ਸੌਂਦੀ ਨਾ ਟੌਰ ਸ਼ੁਕੀਨੀ ਪੇਕੇ ਮੁਟਿਆਰਾਂ
ਨੂੰ,
ਦਿਸਦੇ ਨਾ ਰਿਸ਼ਤੇ ਨਾਤੇ ਚੱਲਦੇ
ਹਥਿਆਰਾਂ ਨੂੰ, ਨਾਲ ਵੀ ਗੁੱਝਦਾ।
ਠੰਡੇ ਪਾਣੀ ਬੇਬੇ ਸਤਿ ਸ੍ਰੀ ਅਕਾਲ। ਬੇਬੇ ਮੱਕੀ ਦਾ ਆਟਾ ਠੰਡੇ ਪਾਣੀ ਨਾਲ ਇਹ ਗੁੱਝ ਜਾਂਦਾ ਕਿ ਨਹੀਂ ਗੁੱਝ ਜਾਂਦਾ? ਹਾਏ ਓ ਮੇਰੇ ਰੱਬਾ, ਇਹ ਤਾਂ ਗੀਤ ਫੇਲ ਹੋ ਗਿਆ ਭਾਈ ਤੁਹਾਡਾ। ਬੇਬੇ ਇੱਕ ਵਾਰ ਫੇਰ ਸੋਚੋ, ਮੱਕੀ ਦਾ ਆਟਾ ਠੰਡੇ ਪਾਣੀ ਨਾਲ ਗੁੱਝ ਜਾਂਦਾ ਕਿ ਨਹੀਂ? ਕਹਿੰਦੇ ਗੁੱਝ ਜਾਂਦਾ। ਮੇਰੀ ਗੱਲ ਸੁਣੋ ਦਵਿੰਦਰ ਜੀ, ਰਵਿੰਦਰ ਜੀ, ਅੱਧਾ ਕਿਲੋ ਮੱਕੀ ਦਾ ਆਟਾ ਤੇ ਕੁਝ ਇਹਦੇ ਚ ਪਾਣੀ ਠੰਡਾ ਰਹਿੰਦਾ ਤੇ ਨਾਲ ਪਰਾਤ ਕੋਲ ਰੱਖਾ, ਤਾਂ ਹੁਣ ਫੇਰ ਗੀਤ ਫੇਲ ਹੋ ਗਿਆ। ਬੇਬੇ ਅਸੀਂ ਤਾਂ ਰੌਲਾ ਪਾਈ ਜਾਂਦੇ, ਦੋ ਹਜ਼ਾਰ ਸੋਲਾਂ ਦਾ ਇਹ ਗੀਤ ਆਇਆ ਸੀ ਵੀ ਗੁੱਝਦਾ ਨਹੀਂ। ਆ ਦੂਈ ਬੇਬੇ ਨੂੰ ਪਤਾ ਹੋਊਗਾ। ਬੇਬੇ ਹੁਣ ਮੈਂ ਇੱਥੋਂ ਸ਼ੁਰੂ ਕਰਦਾ। ਬੇਬੇ ਮੱਕੀ ਦੀ ਰੋਟੀ ਕਦੇ ਬਣਾਈ? ਇਹ ਠੰਡੇ ਪਾਣੀ ਨਾਲ ਆਟਾ ਗੁੱਝ ਜਾਂਦਾ ਕਿ ਨਹੀਂ ਮੱਕੀ ਦਾ? ਹੈ ਇਹ ਤਾਂ ਵੋਟਾਂ ਦੋ ਹੋ ਗਈਆਂ, ਕਹਿੰਦੇ ਗੁੱਝੇ ਜਾਂਦਾ। ਅੱਛਾ ਅਸੀਂ ਬਠਿੰਡੇ ਗਏ ਪ੍ਰੋਗਰਾਮ ਲਾਣ, ਮੈਂ ਇੱਕ ਬੇਬੇ ਨੂੰ ਪੁੱਛ ਲਿਆ, ਮੈਂ ਕਿਹਾ ਬੇਬੇ ਮੱਕੀ ਦਾ ਆਟਾ ਠੰਡੇ ਪਾਣੀ ਨਾਲ ਗੁੱਝ ਜਾਂਦਾ? ਮੇਰੇ ਕੋਲ ਆ ਗਈ, ਕਹਿੰਦੀ ਭਾਊ ਕਿੱਥੋਂ ਗਾਉਣ ਆਇਆ? ਜਿੱਦੇ ਬੇਬੇ ਨੇ ਕੋੜਾ ਕੌੜਾ ਝਾਕਿਆ, ਮੈਂ ਇਦਾਂ ਹੱਥ ਜੋੜ ਲਿਆ, ਮੈਂ ਕਿਹਾ ਬੇਬੇ ਮੇਰਾ ਪਿੰਡ ਤਾਂ ਆਨੰਦਪੁਰ ਸਾਹਿਬ ਕੋਲ ਹੈ। ਬੇਬੇ ਕਹਿੰਦੀ ਕਿੰਨੇ ਪੈਸੇ ਲਏ? ਮੈਂ ਬੇਬੇ ਨੂੰ ਫੀਸ ਦੱਸੀ, ਬੇਬੇ ਬਠਿੰਡਾ ਇੱਥੋਂ ਬਹੁਤ ਦੂਰ ਹੈ, ਇੰਨੀ ਫੀਸ ਲਈ। ਮੈਨੂੰ ਅੱਗਿਓਂ ਕਹਿੰਦੀ ਕਹਿੰਦੀ ਟੋਕਰਾ ਭਰ ਕੇ ਪੈਸੇ ਤੂੰ ਲੈਣੇ, ਪ੍ਰੈਕਟੀਕਲ ਸਾਤੋਂ ਕਰਾਉਣਾ। ਮੈਨੂੰ ਕਹਿੰਦੀ ਬੰਦੇ ਦਾ ਪੁੱਤ ਬਣ ਕੇ ਸਟੇਜ ਤੇ ਖੜਾ ਗਾਈ ਜਾ, ਮਾਸਟਰ ਨਹੀਂ ਲੱਗਿਆ ਸਾਤੇ ਸਵਾਲ ਪੁੱਛਦਾ ਇੱਥੇ ਆ ਕੇ। ਮੈਂ ਡਰ ਗਿਆ, ਮੈਂ ਚੁੱਪੇ ਨੇ ਦੋ ਗੀਤ ਹੋਰ ਲਾਏ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਨਿਕਲ ਲਓ, ਹੋ ਸਕਦਾ ਬਾਅਦ ਚੋਂ ਖੇਤਾਂ 'ਚ ਲੰਮੇ ਪਾ ਲਾਂ। ਹਰ ਇਲਾਕੇ ਦਾ ਆਪਣਾ ਸੁਭਾਅ ਹੈ। ਬੇਬੇ ਇਹ ਹੁਣ ਗੱਲ ਅਧਾਰੀ ਰਹਿ ਗਈ, ਤੁਸੀਂ ਕਹਿੰਦੇ ਆਟਾ ਗੁੱਝ ਜਾਂਦਾ, ਗੀਤ ਵਾਲੇ ਨੇ ਲਿਖਤਾ ਗੁੱਝਿਆ ਮੈਂ ਵੀ ਨਾ, ਅਜੇ ਮੈਨੂੰ ਪੱਕੀਆਂ ਬਣਾਈਆਂ ਬਣੀ ਜਾਂਦੀਆਂ। ਤੇ ਗੁੱਝਦਾ ਕਿ ਨਹੀਂ ਗੁੱਝਦਾ ਉਹ ਕਦੇ ਫੇਰ ਮੈਂ ਆਇਆ ਫਿਰ ਮੈਂ ਆਟਾ ਔਰ ਠੰਡਾ ਪਾਣੀ ਕੋਲ ਲੈ ਕੇ ਆਉਂਗਾ। ਹੁਣ ਇਦਾਂ ਫਿਰ ਉਲਟ ਕਹਿ ਦੋ, ਇਦਾਂ ਨਹੀਂ ਕਹਿਣਾ ਨਹੀਂ ਗੁੱਝਦਾ, ਹੁਣ ਇਦਾਂ ਕਹਿ ਦੋ ਠੰਡੇ ਪਾਣੀ ਨਾਲ ਵੀ ਗੁੱਝਦਾ ਆਟਾ ਜਿਉਂ ਮੱਕੀ ਦਾ। ਆ ਲੈਂਦਾ ਸਿਰ ਬੇਸ਼ੱਕ ਲੈ ਜਾਏ, ਲੈਂਦਾ ਸਿਰ ਬੇਸ਼ੱਕ ਲੈ ਜਾਏ, ਥੁੱਕ ਕੇ ਨਹੀਂ ਚੱਟੀ ਦਾ, ਥੁੱਕ ਕੇ ਨਹੀਂ ਚੱਟੀ ਦਾ।
ਰਾਹ ਵਿੱਚ ਨਾ ਲਾਈਏ ਡਿੱਕਾ, ਰਸਤੇ ਹੁੰਦੇ ਲੰਘਣ ਮੂੰਹ ਤੋਂ ਨਾ ਮਾੜਾ ਬੋਲੋ,
ਨੂੰ। ਦਰ ਤੇ ਆਏ ਮੰਗਣ ਨੂੰ।
ਮੂੰਹ ਤੋਂ ਨਾ ਮਾੜਾ ਬੋਲੋ,
ਦਰ ਤੇ ਆਏ ਮੰਗਣ ਨੂੰ।